ਸ਼ਹਿਰ ਵਿੱਚ ਰੇਹੜੀਆਂ ਤੇ ਵਿਕਦੇ ਟਿੱਕੀ, ਬਰਗਰ, ਮੋਮੋਸ ਅਤੇ ਸਪਰਿੰਗ ਰੋਲ ਲੋਕ ਬੜੇ ਹੀ ਸ਼ੌਂਕ ਨਾਲ ਖਾਂਦੇ ਹਨ, ਪਰ ਕਦੇ ਲੋਕਾਂ ਨੇ ਇਹਨਾਂ ਨੂੰ ਸ਼ਾਇਦ ਬਣਦੇ ਨਹੀਂ ਦੇਖਿਆ ਕਿ ਕਿਸ ਹਾਲਤ ਵਿੱਚ ਇਹ ਫਾਸਟ ਫੂਡ ਤਿਆਰ ਕੀਤਾ ਜਾਂਦਾ ਹੈ। ਅੱਜ ਸਿਹਤ ਵਿਭਾਗ ਮਾਛੀਵਾੜਾ ਦੀ ਟੀਮ ਨੇ ਡਾਕਟਰ ਦਵਿੰਦਰ ਕੁਮਾਰ ਦੀ ਅਗਵਾਈ ਹੇਠ ਫਾਸਟ ਫੂਡ ਬਣਾਉਣ ਵਾਲਿਆਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ। ਛਾਪੇਮਾਰੀ ਦੌਰਾਨ ਜੋ ਨਜ਼ਾਰਾ ਉੱਥੇ ਦੇਖਿਆ ਗਿਆ, ਉਹ ਹੈਰਾਨ ਕਰ ਦੇਣ ਵਾਲਾ ਸੀ। ਫਾਸਟ ਫੂਡ ਤਿਆਰ ਕਰਨ ਵਾਲੀ ਜਗ੍ਹਾ ਤੇ ਮੱਖੀਆਂ ਹੀ ਮੱਖੀਆਂ ਨਜ਼ਰ ਆ ਰਹੀਆਂ ਸਨ। ਜ਼ਮੀਨ ਤੇ ਹੀ ਸਪਰਿੰਗ ਰੋਲ ਬਣਾਏ ਜਾ ਰਹੇ ਸੀ। ਜਿਹੜੀ ਸੋਸ ਗਾਹਕਾਂ ਨੂੰ ਪਰੋਸੀ ਜਾਂਦੀ ਹੈ, ਉਹ ਦੇਖਣ ਵਿੱਚ ਬਹੁਤ ਹੀ ਘਟੀਆ ਕੁਆਲਿਟੀ ਦੀ ਲੱਗ ਰਹੀ ਸੀ। ਕਈ ਦਿਨਾਂ ਤੋਂ ਬਣੇ ਮੋਮੋਸ ਫਰਿੱਜ ਵਿੱਚ ਰੱਖੇ ਹੋਏ ਸੀ। ਸਿਹਤ ਵਿਭਾਗ ਟੀਮ ਦੀ ਅਗਵਾਈ ਕਰ ਰਹੇ ਡਾਕਟਰ ਦਵਿੰਦਰ ਕੁਮਾਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੁਆਰਾ ਅੱਜ ਫਾਸਟ ਫੂਡ ਬਣਾਉਣ ਵਾਲਿਆਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਉਹਨਾਂ ਦੱਸਿਆ ਕਿ ਕੋਈ ਵੀ ਫਾਸਟ ਫੂਡ ਵਾਲਾ ਫੂਡ ਸੇਫਟੀ ਵਿਭਾਗ ਵੱਲੋਂ ਜਾਰੀ ਮਾਪਦੰਡਾਂ ਦਾ ਪਾਲਣ ਨਹੀਂ ਕਰ ਰਿਹਾ ਸੀ। ਮੌਕੇ ਦੀਆਂ ਤਸਵੀਰਾਂ ਬਹੁਤ ਹੀ ਹੈਰਾਨੀਯੋਗ ਸਨ। ਉਹਨਾਂ ਦੱਸਿਆ ਕਿ ਮੋਮੋਸ ਅਤੇ ਸਪਰਿੰਗ ਰੋਲ ਜ਼ਮੀਨ ਤੇ ਬੈਠ ਕੇ ਬਣਾਏ ਜਾ ਰਹੇ ਸੀ, ਜਿੱਥੇ ਮੱਖੀਆਂ ਹੀ ਮੱਖੀਆਂ ਨਜ਼ਰ ਆ ਰਹੀਆਂ ਸਨ। ਇਸ ਤੋਂ ਇਲਾਵਾ ਫਰਿੱਜ ਵਿੱਚ ਕਈ ਦਿਨਾਂ ਦੇ ਤਿਆਰ ਕੀਤੇ ਮੋਮੋਸ ਅਤੇ ਸਪਰਿੰਗ ਰੋਲ ਪਏ ਸਨ। ਉਹਨਾਂ ਦੱਸਿਆ ਕਿ ਮੌਕੇ ਤੇ ਨਗਰ ਕੌਂਸਲ ਦੀ ਟੀਮ ਵੀ ਬੁਲਾਈ ਗਈ, ਜਿਨ੍ਹਾਂ ਨੇ ਇਸ ਸਾਰੇ ਸਮਾਨ ਨੂੰ ਨਸ਼ਟ ਕੀਤਾ ਅਤੇ ਮੌਕੇ ਤੇ ਚਲਾਨ ਵੀ ਕੱਟਿਆ। ਉਹਨਾਂ ਨੇ ਦੱਸਿਆ ਕਿ ਇਹ ਜੋ ਫਾਸਟ ਫੂਡ ਤਿਆਰ ਹੋ ਰਿਹਾ ਸੀ, ਬੜੇ ਹੀ ਗੰਦੇ ਢੰਗ ਨਾਲ ਬਣਾਇਆ ਜਾ ਰਿਹਾ ਸੀ। ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਅਜਿਹੇ ਤਰੀਕੇ ਨਾਲ ਤਿਆਰ ਕੀਤਾ ਗਿਆ ਫਾਸਟ ਫੂਡ ਨਾ ਖਾਣ, ਕਿਉਂਕਿ ਇਹ ਸਿੱਧੇ ਤੌਰ ਤੇ ਸਿਹਤ ਨਾਲ ਖਿਲਵਾੜ ਹੈ।
ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸੀਐਚਸੀ ਮਾਛੀਵਾੜਾ।
ਚੈਕਿੰਗ ਕੀਤੀ ਜਾ ਰਹੀ ਆ, ਫਾਸਟ ਫੂਡ ਜਿਹੜੇ ਬਣਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਹਾਂਜੀ, ਅਸੀਂ ਫਾਸਟ ਫੂਡ ਦੀ ਰੇਹੜੀਆਂ ਦੇ ਜਿਹੜੇ ਵੇਅਰ ਹਾਊਸ ਹੈ, ਜਿੱਥੇ ਫਾਸਟ ਫੂਡ ਬਣਾਉਂਦੇ ਨੇ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ।
ਤੇ ਕੀ ਕੀ ਇੱਥੋਂ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ?
ਅਸੀਂ ਜੀ ਮੋਮੋਸ ਤੇ ਆਪਣੇ ਸਪਰਿੰਗ ਰੋਲਸ ਦੇਖੇ ਆ, ਜੋ ਕਿ ਬਿਨਾਂ ਬਰਤਨ, ਬਿਨਾਂ ਸਾਫ ਸਫਾਈ ਤੋਂ ਰੱਖੇ ਹੈ, ਪੂਰੀ ਅਨਹਾਈਜੀਨਿਕ।
ਸਰ, ਗੱਲ ਕਰੀਏ, ਮੱਖੀ ਵਗੈਰਾ ਬਹੁਤ ਦੇਖੀ ਜਾ ਰਹੀ ਆ ਤੇ ਸਫਾਈ ਦਾ ਜਮੇ ਧਿਆਨ ਨਹੀਂ ਰੱਖਿਆ, ਕੀ ਐਕਸ਼ਨ ਕਰ ਲੈ ਰਹੇ ਹੋ ਇਹਦੇ ਤੇ?
ਹਾਂਜੀ, ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ, ਉਹਨਾਂ ਨੇ ਟੀਮ ਭੇਜੀ ਹੈ, ਅਸੀਂ ਚਲਾਨ ਕਰ ਰਹੇ ਹਾਂ ਜੀ ਉਹਨਾਂ ਦਾ ਤੇ ਸਮਾਨ ਵੀ ਚੁਕਵਾ ਰਹੇ ਹਾਂ ਜੀ ਉਹਨਾਂ ਦਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਛੀਵਾੜਾ ਵਾਸੀ ਨੇ ਜਾਂ ਹੋਰ ਜਿਹੜੇ?
ਅਸੀਂ ਹਰ ਇੱਕ ਨਾਗਰਿਕ ਨੂੰ ਇਹੀ ਸੂਚਨਾ ਦੇਣਾ ਚਾਹੁੰਦੇ ਹਾਂ ਕਿ ਫਾਸਟ ਫੂਡ ਬਿਲਕੁਲ ਨਾ ਖਾਏ ਜਾਣ, ਜੋ ਕਿ ਆਪਣੀ ਸਿਹਤ ਲਈ ਬਹੁਤ ਨੁਕਸਾਨਦਾਇਕ ਹੈ ਤੇ ਜੋ ਕੰਡੀਸ਼ਨ ਅਸੀਂ ਦੇਖ ਰਹੇ ਹਾਂ, ਇਹ ਤਾਂ ਬਿਮਾਰ ਕਰਨ ਵਾਲੀ ਹੀ ਕੰਡੀਸ਼ਨ ਹੈ।
ਮੇਰਾ ਨਾਮ ਵਿਜੇ ਸਿੰਘ ਹੈ ਜੀ, ਸੈਨੀਟੇਸ਼ਨ ਵਿਭਾਗ ਹੈਲਪਰ। ਤੇ ਮੌਕੇ ਤੇ ਸਾਨੂੰ ਜਿਵੇਂ ਹੀ ਸਿਹਤ ਵਿਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ। ਪ੍ਰਧਾਨ ਜੀ ਵੱਲੋਂ ਸਾਨੂੰ ਜਦੋਂ ਹੀ ਮੈਸੇਜ ਲਗਾਇਆ ਗਿਆ ਹੈ ਔਰ ਮੌਕੇ ਤੇ ਆ ਕੇ ਹੁਣ ਦੇਖਦੇ ਹਾਂ ਇਸ ਕਰਕੇ ਇਹਨਾਂ ਨਾਲ ਗੱਲਬਾਤ, ਜੋ ਵੀ ਚਲਾਨ ਦੀ ਕਾਰਵਾਈ ਉਹ ਕਰ ਰਹੇ ਹਾਂ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੁਕਵਾ ਰਹੇ ਹਾਂ ਜੀ ਇੱਥੋਂ।
ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੀ ਸੀ ਵੀ ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ। ਤੁਸੀਂ ਅੱਜ ਕਰ ਰਹੇ ਹੋ ਮੌਕੇ ਤੇ, ਤਾਂ ਚੰਗੀ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਇਸ ਬਾਰੇ?
ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮਤਲਬ ਵੀ ਮੱਖੀਆਂ ਕਿੰਨੀਆਂ ਨੇ, ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਇੱਦਾਂ ਹੀ ਖੜਾਈ ਜਾ ਰਹੇ ਨੇ। ਸਖਤ ਤੋਂ ਸਖਤ ਅਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੇ ਤੋਂ ਹੋ ਸਕਦੀ ਹੈ।
ਕਿੰਨਾ ਕੁ ਸਮਾਨ ਗਿਆ ਜ਼ਬਤ ਕੀਤਾ ਗਿਆ ਤੇ ਕੀ ਕਰਨਾ ਉਸ ਸਮਾਨ ਦਾ?
ਉਸ ਸਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗ੍ਹਾ ਨੱਪ ਦਿਆਂਗੇ ਸਾਰਾ ਡੰਪ ਦੇ ਉੱਤੇ। ਤੇ ਹੁਣ ਅਸੀਂ
ਕਿੰਨਾ ਕੁ ਸਮਾਨ ਸੀਗਾ ਜਿਹੜਾ ਇਹਨਾਂ ਨੇ ਜਿਹੜਾ ਬਣਾਇਆ ਹੋਇਆ?
ਕਾਫੀ ਹੈ, ਤੁਸੀਂ ਦੇਖ ਸਕਦੇ ਹੋ ਕਾਫੀ ਪਿਆ ਹੈਗਾ ਇੱਥੇ। ਹਾਂਜੀ।
ਤੇ ਕੀ ਕਾਰਵਾਈ ਬਣਦੀ ਹੈ ਇਹਦੇ ਤੇ?
ਇਹਦੇ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਮਾਨ ਅਸੀਂ ਇੱਥੋਂ ਚੁਕਵਾ ਰਹੇ ਹਾਂ ਜੀ ਸਾਰਾ।
ਅਵੇਅਰ ਕੀ ਕਰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਆ, ਇੱਕ ਵਾਰੀ ਵਿਜ਼ਿਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ। ਬੈੱਡ ਦੇ ਥੱਲੋਂ ਸਮਾਨ ਨਿਕਲਦਾ ਪਿਆ ਆ, ਉੱਥੇ ਪੈ ਰਹੇ ਨੇ, ਉੱਥੇ ਸਮਾਨ ਬਣਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਉਹ ਹੈਗਾ ਆ, ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਇੱਥੇ।
ਪ੍ਰਧਾਨ ਸਾਹਿਬ, ਕਾਰਵਾਈ ਕੀਤੀ ਗਈ ਹੈ ਮੋਮੋਜ਼ ਤੇ ਜਿਹੜੇ ਸਪਰਿੰਗ ਰੋਲ ਬਣਾਉਣ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ ਜੋ ਕਿ ਸਾਡੇ ਨੌਜਵਾਨ ਨੇ, ਅਸੀਂ ਦੇਖ ਲਿਆ ਕਿ ਸ਼ਾਮ ਨੂੰ ਫਾਸਟ ਫੂਡ ਵੱਲ ਜਿਸ ਤਰ੍ਹਾਂ ਅਸੀਂ ਟਰੈਂਡਿੰਗ ਹੋਏ ਹੋਏ ਹਾਂ, ਤੇ ਜਿਵੇਂ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ, ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਜ਼ ਭੁੰਜੇ ਰੱਖੇ ਹੋਏ ਨੇ, ਕਰੇਟ ਭਰ ਕੇ ਫਰਿੱਜਾਂ 'ਚ ਰੱਖੇ ਹੋਏ ਨੇ। ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਜ਼ ਵੇਚਦੇ ਆ ਤੇ ਗਲਵਜ਼ ਗਲੂਵਜ਼ ਬਿਲਕੁਲ ਨਹੀਂ ਪਾਏ ਹੁੰਦੇ, ਇਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ, ਮੱਖੀਆਂ ਵਿੱਚ ਪੈ ਰਹੀਆਂ ਸੀਗੀਆਂ। ਤਾਂ ਮੈਂ ਤੈਨੂੰ ਬਹੁਤ ਹੀ ਅਫਸੋਸਜਨਕ ਗੱਲ ਕਹੂੰਗਾ, ਕਿਉਂਕਿ ਅੱਜ ਕੱਲ੍ਹ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਹੀ ਫੈਲ ਰਹੀਆਂ ਨੇ। ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਵੱਧ ਰਿਹਾ, ਕਿਉਂ ਵੱਧ ਰਿਹਾ? It's due to lack of food. ਜਿਹੜੀ ਅਸੀਂ ਆਹ ਗੰਦਾ ਖਾਣਾ ਖਾਂਦੇ ਹਾਂ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜਾਂ ਸਪਰਿੰਗ ਰੋਲ ਖਾਂਦੇ ਨੇ, ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਊਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜ੍ਹੇ ਜਿਹੇ ਆਪਣੇ ਪੈਸੇ ਕਮਾਉਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ ਬੜਾ ਖਿਲਵਾੜ ਹੋ ਰਿਹਾ। ਸੋ ਜੋ ਕਾਰਵਾਈ ਡਾਕਟਰ ਸਾਹਿਬ ਨੇ ਕੀਤੀ ਆ, ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰੁਸਤ ਆਏ, ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ। ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿੰਨੀਆਂ ਰੇਹੜੀਆਂ ਇੱਥੇ ਲੱਗਦੀਆਂ ਨੇ, ਰੇਹੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ, ਕਮ ਸੇ ਕਮ ਸਫਾਈ ਦਾ ਖਿਆਲ ਰੱਖੋ। ਜਿੰਨੇ ਕੁ ਤੁਸੀਂ 50 ਰੁਪਏ ਜਗ੍ਹਾ 60 ਰੁਪਏ ਲੈ ਲਓ, ਪੈਸੇ ਮੈਟਰ ਨਹੀਂ ਕਰਦੇ, ਮੈਟਰ ਲੋਕਾਂ ਦੀ ਜਾਨ ਕਰਦੀ ਆ। ਸੋ ਮੈਂ ਐਜ਼ ਅ ਸ਼ਹਿਰ ਦਾ ਪ੍ਰਧਾਨ ਹੋਣ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸ਼ਲਾਘਾ ਕਰਦਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਵੀ, ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੇਹੜੀ ਲੱਗਦੀ ਆ ਜਾਂ ਕੋਈ ਲੱਗਦਾ, ਤੇ ਅਸੀਂ ਆਪਣੇ ਤੌਰ 'ਤੇ ਵੀ ਉਹਦੇ 'ਤੇ ਕਾਰਵਾਈ ਕਰਾਂਗੇ। ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ, ਸਾਰੇ ਰੇਹੜੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜ੍ਹੇ ਜਿਹੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ। ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ, ਤੁਹਾਡੇ ਕੰਮ ਬੰਦ ਹੋਣ। ਸੋ ਇਸ ਤੋਂ ਬੈਟਰ ਇਹ ਆ ਕਿ ਆਪਾਂ ਚੰਗਾ ਵੇਚੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਣ ਵਰਤਣ ਜੋਗੇ ਰਹਿ ਜਾਈਏ।